ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੜੀ ਪਕੌੜਾ ਬਣਾਉਣ ਲੱਗੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਕੜੀ ਦੀ ਵੀਡੀਓ ਆਪਾਂ ਪਹਿਲਾਂ ਵੀ ਪਾਈ ਆ, ਪਰ ਅੱਜ ਆਪਾਂ ਜਿਹੜਾ ਆ ਪਹਿਲਾਂ ਸਿੰਪਲ ਕੜੀ ਬਣਾਈ, ਅੱਜ ਆਪਾਂ ਬਣਾਉਣ ਲੱਗੇ ਕੜੀ ਪਕੌੜਾ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਇਹ ਪੂਰਾ ਸਮਾਨ ਆਪਾਂ ਜਿਹੜਾ ਲਿਆ, ਨਾਲ ਨਾਲ ਪਾਉਂਦੇ ਆਪਾਂ ਦੱਸ ਦੇਣੇ ਮਸਾਲੇ ਕੀ ਕੀ ਆ। ਦਹੀਂ, ਬੇਸਣ, ਪਿਆਜ਼, ਟਮਾਟਰ, ਅਦਰਕ, ਲਸਣ, ਹਰੀ ਮਿਰਚ, ਸਾਰੀਆਂ ਚੀਜ਼ਾਂ ਰੱਖ ਲਈਆਂ ਆਪਾਂ। ਤੇ ਪਤੀਲੀ ਰੱਖੀ ਗੈਸ ਤੇ, ਤੇਲ ਪਾਇਆ, ਇਹ ਪਾ ਦਿੱਤੀ ਆਪਾਂ ਮੋਟੀ ਰਾਈ, ਸਰੋਂ ਜਿਹਨੂੰ ਆਪਾਂ ਬੋਲਦੇ ਕਾਲੀ, ਦਾਲਚੀਨੀ ਤੇ ਵੱਡੀ ਇਲਾਇਚੀ, ਕਾਲੀਆਂ ਮਿਰਚਾਂ ਤੇ ਇਹ ਆਪਾਂ ਪਾ ਦਿੱਤਾ ਜੀ ਜੀਰਾ। ਸਾਬਤੇ ਮਸਾਲੇ ਸਾਰੇ ਪਾਉਣੇ ਆਪਾਂ। ਇਹ ਮੇਥੇ ਪਾ ਦਿੱਤੇ ਆ। ਅੱਜ ਆਪਾਂ ਪਹਿਲਾਂ ਤੜਕਾ ਲਾਉਣਾ ਕੜੀ ਨੂੰ। ਧਨੀਆ ਪਾਤਾ ਸਾਬਤਾ ਤੇ ਥੋੜੀ ਜਿਹੀ ਹਿੰਗ ਪਾ ਦਿੱਤੀ ਆ ਤੇ ਸਾਰੀਆਂ ਚੀਜ਼ਾਂ ਆਪਾਂ ਪਾ ਕੇ ਤੇ ਉਹਨਾਂ ਨੂੰ ਕਰ ਲਿਆ ਲਾਲ। ਇਹ ਪਾਇਆ ਆਪਾਂ ਅਦਰਕ ਲਸਣ, ਇਹ 'ਚ ਆਪਾਂ ਕੱਟ ਕੇ ਇੱਦਾਂ ਪਾਉਣਾ ਕੜੀ 'ਚ, ਇੱਦਾਂ ਵਧੀਆ ਲੱਗਦਾ। ਇਹਨੂੰ ਵੀ ਆਪਾਂ ਲਾਲ ਕਰ ਲੈਣਾ ਆ। ਫਿਰ ਆਪਾਂ ਪਾਉਨੇ ਆ ਪਿਆਜ਼ ਤੇ ਬਹੁਤ ਹੀ ਟੇਸਟੀ ਜਿਹੜੀ ਕੜੀ ਬਣ ਕੇ ਤਿਆਰ ਹੋਣੀ ਆ। ਤੇ ਪਿਆਜ਼ ਆਪਾਂ ਜਿਹੜਾ ਆ ਜ਼ਿਆਦਾ ਬਰੀਕ ਚੌਪ ਨਹੀਂ ਕੀਤਾ, ਉਹਨੂੰ ਮੋਟਾ ਮੋਟਾ ਕੱਟ ਲਿਆ ਤੇ ਇਹਨੂੰ ਵੀ ਆਪਾਂ ਲਾਲ ਕਰ ਲੈਣਾ ਪਿਆਜ਼ ਨੂੰ। ਪਹਿਲਾਂ ਆਪਾਂ ਜਦੋਂ ਕੜੀ ਦੀ ਵੀਡੀਓ ਬਣਾ ਕੇ ਪਾਈ, ਵੈਸੇ ਮੈਂ ਆਮ ਤੌਰ ਤੇ ਕੜੀ ਜਿਹੜੀ ਬਣਾਉਣੀ ਆ ਨਾ, ਕੜੀ ਨੂੰ ਮੈਂ ਰਿੱਝਣੀ ਰੱਖ ਦੇਣੀ, ਤੜਕਾ ਮੈਂ ਬਾਅਦ ਚ ਲਾਉਣੀ ਹੁੰਦੀ ਆ। ਤੇ ਪਰ ਆਪਾਂ ਅੱਜ ਜਿਹੜੀ ਆ ਇਦਾਂ ਬਣਾਉਣ ਲੱਗੇ ਆ, ਪਹਿਲਾਂ ਤੜਕਾ ਲਾ ਕੇ ਤੇ ਪਕੌੜੇ ਪਾ ਕੇ ਕੜੀ ਪਕੌੜਾ ਜਿਹੜਾ ਤਿਆਰ ਕਰਨਾ। ਦੇਖੋ, ਪਿਆਜ਼ ਜਿਹੜੇ ਆਪਾਂ ਲਾਲ ਕਰ ਲਏ, ਹੁਣ ਆਪਾਂ ਹਰੀ ਮਿਰਚ ਤੇ ਟਮਾਟਰ ਤੇ ਇਹਨਾਂ ਨੂੰ ਪਾ ਕੇ ਤੇ ਆਪਾਂ ਲੂਣ ਜਿੰਨਾ ਕੁ ਆਪਾਂ ਨੂੰ ਚਾਹੀਦਾ ਆ, ਇੱਕ ਚਮਚਾ ਪਾ ਦਾਂਗੇ, ਜ਼ਰੂਰਤ ਹੋਈ ਆਪਾਂ ਬਾਅਦ 'ਚ ਫਿਰ ਪਾ ਲਾਂਗੇ। ਤੇ ਲੂਣ ਪਾ ਕੇ ਤੇ ਇਹਨੂੰ ਆਪਾਂ ਰਲਾ ਦਿੰਨੇ ਆ ਤਾਂ ਕਿ ਟਮਾਟਰ ਜਿਹੜੇ ਗਲ ਜਾਣ ਚੰਗੀ ਤਰ੍ਹਾਂ। ਤੇ ਰਲਾ ਕੇ ਇਹਨੂੰ ਆਪਾਂ ਢੱਕ ਦਿੰਨੇ ਆ ਜੀ ਟਮਾਟਰ ਪਕਾਉਣ ਲਈ। ਤੇ ਇੱਧਰ ਆਪਾਂ ਲੈ ਲਿਆ ਇੱਕ ਬੜਾ ਭਾਂਡਾ, ਉਹਦੇ ਵਿੱਚ ਆਪਾਂ ਵੱਡੀ ਕੌਲੀ ਦਹੀਂ ਦੀ ਪਾ ਦਿੱਤੀ ਆ ਤੇ ਦਹੀਂ ਨੂੰ ਆਪਾਂ ਫੈਂਟ ਲੈਂਦੇ ਆ ਚੰਗੀ ਤਰ੍ਹਾਂ। ਤੇ ਫੈ ਫਿਰ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਪਾ ਕੇ ਫਿਰ ਇਹਨੂੰ ਰਲਾਵਾਂਗੇ। ਪਹਿਲਾਂ ਦਹੀਂ ਇਕੱਲੇ ਨੂੰ ਫੈਂਟਣਾ ਸਵਾਰ ਕੇ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਤੇ ਕਿੱਦਾਂ ਆਪਾਂ ਅੱਜ ਜਿਹੜੀ ਕੜੀ ਅਲੱਗ ਚੀਜ਼ ਤਰੀਕੇ ਨਾਲ ਬਣਾਈ ਆ। ਤੇ ਕੌਲੀ ਉਹੀ ਪਾਣੀ ਦੀ ਘਰ ਪਾ ਦਿੱਤੀ ਭਰ ਕੇ ਮੈਂ ਤੇ ਫਿਰ ਇਹਨੂੰ ਫੈਂਟ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਵਾਂਗੇ ਬੇਸਣ। ਉਹੀ ਇੱਕ ਕੌਲੀ ਆਪਾਂ ਬੇਸਣ ਦੀ ਲਈ, ਇਹਨੂੰ ਛਾਣ ਲਿਆ ਮੈਂ ਪਲੇਟ ਦੇ ਵਿੱਚ ਤੇ ਇਹਨੂੰ ਆਪਾਂ ਪਾ ਕੇ ਤੇ ਚੰਗੀ ਤਰ੍ਹਾਂ ਜਿਹੜਾ ਪਹਿਲਾਂ ਐਨੇ ਕੁ ਦੇ ਵਿੱਚ ਇਹਨੂੰ ਮਿਕਸ ਕਰਦੇ ਆ, ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਪਹਿਲਾਂ ਨਹੀਂ ਪਾਣੀ ਪਾਉਣਾ, ਨਹੀਂ ਤਾਂ ਇਹਦੀਆਂ ਡਲੀਆਂ ਜਿਹੀਆਂ ਬਣ ਜਾਣੀਆਂ ਆ। ਤੇ ਬੇਸਣ ਆਪਾਂ ਪੂਰਾ ਪਾ ਕੇ ਤੇ ਇਹਨੂੰ ਆਪਾਂ ਪਹਿਲਾਂ ਰਲਾਉਨੇ ਆ ਜੀ, ਸਵਾਰ ਕੇ ਮਿਕਸ ਕਰਦੇ ਆ। ਉਧਰ ਤੜਕਾ ਜਿਹੜਾ ਆਪਣਾ ਉਹ ਤਿਆਰ ਹੋਈ ਜਾਂਦਾ ਆ। ਪਹਿਲਾਂ ਜਦੋਂ ਵੀ ਮੈਂ ਕੜੀ ਦੀ ਵੀਡੀਓ ਪਾਈ ਆ ਤੇ ਮੈਂ ਬਾਅਦ ਦੇ ਵਿੱਚ ਤੜਕਾ ਲਾਉਣੀ ਆ। ਤੇ ਅਸੀਂ ਜਿਹੜੀ ਆ ਜ਼ਿਆਦਾ ਕਰਕੇ ਬਿਨਾਂ ਪਕੌੜਿਆਂ ਤੋਂ ਕੜੀ ਪਸੰਦ ਕਰਦੇ ਆ ਤੇ ਬਾਅਦ ਚ ਤੜਕਾ ਜਿਹੜਾ ਲਾਉਂਦੇ ਆ। ਤੇ ਪਰ ਕਈ ਵਾਰੀ ਮੈਨੂੰ ਕਮੈਂਟ ਆ ਜਾਂਦੇ ਕਿ ਪਹਿਲਾਂ ਤੜਕਾ ਲਾਉਣਾ ਚਾਹੀਦਾ ਕੜੀ ਪਕੌੜਾ ਹੋਵੇ। ਤੇ ਆਪਾਂ ਅੱਜ ਜਿਹੜੀ ਆ ਪਹਿਲਾਂ ਤੜਕਾ ਲਾ ਕੇ ਪਕੌੜੇ ਪਾ ਕੇ ਕੜੀ ਪਕੌੜਾ ਜਿਹੜਾ ਆਪਾਂ ਤਿਆਰ ਕਰਨ ਲੱਗੇ ਆ ਜੀ ਬਿਲਕੁਲ ਸੌਖੇ ਤਰੀਕੇ ਨਾਲ।
ਰਲਾ ਲਿਆ, ਮਿਕਸ ਕਰ ਲਿਆ ਸਵਾਰ ਕੇ। ਇੱਕ ਕੱਪ ਆਪਾਂ ਹੋਰ ਪਾਣੀ ਦਾ ਇਹਦੇ ਵਿੱਚ ਪਾਤਾ ਤੇ ਪਾਣੀ ਮੈਂ ਪਹਿਲਾਂ ਦੀ ਤਰ੍ਹਾਂ ਜਿਹੜਾ ਉਬਲਣਾ ਰੱਖਿਆ ਹੈ ਦੂਜੇ ਪਾਸੇ, ਇੱਕ ਸਗਲਾ ਪਾਣੀ ਦਾ ਮੈਂ ਭਰ ਕੇ ਜਿਹੜਾ ਰੱਖਿਆ ਆ, ਜਿੰਨੀ ਕੁ ਜ਼ਰੂਰਤ ਆਪਾਂ ਉਨਾ ਕੁ ਪਾਣੀ ਇਹਦੇ ਵਿੱਚ ਪਾ ਲਵਾਂਗੇ। ਪਾਣੀ ਉਬਾਲ ਕੇ ਆਪਾਂ ਤਾਂ ਪਾਉਂਦੇ ਆ ਤਾਂ ਕਿ ਆਪਾਂ ਨੂੰ ਬਹੁਤੀ ਦੇਰ ਇਹਦੇ ਕੋਲ ਖੜਨਾ ਨਾ ਪਵੇ, ਕਿਉਂਕਿ ਜਦੋਂ ਤੱਕ ਕੜੀ ਨੂੰ ਉਬਾਲੀ ਨਹੀਂ ਆਉਂਦੀ, ਰਿੱਝਣ ਨਹੀਂ ਲੱਗਦੀ, ਉਦੋਂ ਤੱਕ ਇਹਦੇ ਕੋਲੇ ਖੜਨਾ ਪੈਂਦਾ, ਨਹੀਂ ਤਾਂ ਕੜੀ ਇੱਕਦਮ ਉਬਲ ਕੇ ਬਾਹਰ ਜਾਂਦੀ ਆ। ਤੇ ਦੇਖੋ ਜੀ, ਆਪਾਂ ਜਿਹੜੇ ਟਮਾਟਰ ਥੋੜ੍ਹੇ ਥੋੜ੍ਹੇ ਫੇਹ ਲਏ ਆ ਤਾਂ ਮਸਾਲਾ ਪੱਕ ਗਿਆ, ਹਲਦੀ ਪਾ ਦਿੱਤੀ ਹੈ ਵਿੱਚ ਇਹਦੇ, ਤੇ ਹੁਣ ਪਾ ਦਿੱਤਾ ਥੋੜ੍ਹਾ ਜਿਹਾ ਲੂਣ ਹੋਰ ਪਾਤਾ ਆ, ਤੇ ਇਹ ਪਾਤੇ ਆ ਜੀ ਸੁੱਕੇ ਮੇਥੇ ਤੇ ਹਰੇ ਜਿਹੜੇ ਆ ਸੁੱਕੇ ਮੇਥੇ। ਪਹਿਲਾਂ ਬੀਜ ਜਿਹੜੇ ਸੀ ਉਹ ਪਾਏ ਆਪਾਂ, ਹੁਣ ਆਪਾਂ ਹਰੇ ਮੇਥੇ, ਮੇਥੀ ਬੋਲਦੇ ਜਿਹਨੂੰ ਆਪਾਂ, ਉਹ ਪਾਈ ਆ। ਤੇ ਬੇਸਣ ਨੂੰ ਆਪਾਂ ਹਿਲਾ ਕੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪਾ ਦਿੰਨੇ ਆ ਜੀ। ਤੇ ਹੁਣ ਜਿਹੜਾ ਆਪਾਂ ਪਾਣੀ ਰੱਖਿਆ ਆ ਉਬਲਣਾ, ਉਹ ਪਾ ਦਿੰਨੇ ਆ ਤੇ ਫਿਰ ਇਹਨੂੰ ਰਿੰਨਣ ਦੇ ਰਿੱਝਣ ਦਿੰਨੇ ਕੜੀ ਨੂੰ, ਤੇ ਫਿਰ ਆਪਾਂ ਬਣਾਉਨੇ ਆ ਜੀ ਪਕੌੜੇ। ਤੇ ਦੇਖੋ ਜੀ, ਇਹ ਸਗਲਾ ਮੈਂ ਜਿਹੜਾ ਉਬਾਲ ਲਿਆ ਪਾਣੀ ਦਾ ਇੱਕ, ਜਿੰਨੀ ਕੁ ਲੋੜ ਆ ਉਨਾ ਕੁ ਆਪਾਂ ਪਾ ਲੈਣਾ। ਤੇ ਉਸੇ ਭਾਂਡੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਫੇਰ ਵਿੱਚ ਪਾਉਂਦੇ, ਉਹਨੂੰ ਬੇਸਣ ਲੱਗਿਆ ਆ। ਤੇ ਇਹਨੂੰ ਆਪਾਂ ਜਦ ਤੱਕ ਉਬਾਲੀ ਨਹੀਂ ਆਉਂਦੀ ਉਦੋਂ ਤੱਕ ਆਪਾਂ ਕੜਛੀ ਇਹਦੀ ਕੱਢਣੀ ਨਹੀਂ ਗੀ, ਨਹੀਂ ਤਾਂ ਕੜੀ ਨੇ ਇੱਕਦਮ ਉਬਾਲੀ ਆ ਕੇ ਬਾਹਰ ਚੱਲ ਜਾਣਾ। ਦੇਖੋ ਜੀ, ਇੰਨੀ ਕੁ ਪਤਲੀ ਆਪਾਂ ਕਰ ਲਈ ਆ, ਕਿਉਂਕਿ ਪਕੌੜੇ ਪਾਉਣੇ ਆ ਤੇ ਕੜੀ ਫਿਰ ਜ਼ਿਆਦਾ ਸੰਘਣੀ ਹੋ ਜਾਂਦੀ, ਇਸ ਕਰਕੇ ਆਪਾਂ ਪਤਲੀ ਜਿਹੀ ਰੱਖਣੀ ਆ। ਹਾਲੇ ਮੋਟੀ ਲੱਗਦੀ, ਜੇ ਰਿੱਝਣ ਲੱਗ ਜਾਣੀ ਇਹਨੇ ਪਤਲੀ ਹੋ ਜਾਣਾ। ਲਓ ਜੀ, ਕੜੀ ਜਿਹੜੀ ਲੱਗ ਗਈ ਰਿੱਝਣ, ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਪਹਿਲਾਂ ਇਹਨੂੰ ਕਰਦੇ ਮਿਕਸ, ਫਿਰ ਆਪਾਂ ਕੜਛੀ ਕੱਢ ਦੇਣੀ, ਸੇਕ ਨੂੰ ਕਰ ਦੇਣਾ ਘੱਟ ਤੇ ਇਹਨੂੰ ਆਪਾਂ ਢੱਕ ਦੇਣਾ ਹੈ। ਬਸ ਹੁਣ ਇਹਨੂੰ ਬਿਲਕੁਲ ਨਹੀਂ ਉਬਲਣਾ, ਇੱਥੇ ਤੱਕ ਇਹ ਹੁੰਦਾ ਜਦੋਂ ਤੱਕ ਇਹਨੂੰ ਉਬਾਲੀ ਨਹੀਂ ਆਉਂਦੀ। ਇਸ ਕਰਕੇ ਆਪਾਂ ਪਾਣੀ ਉਬਾਲ ਕੇ ਪਾ ਦਈਦਾ ਇਹਦੇ ਵਿੱਚ ਤਾਂ ਕਿ ਛੇਤੀ ਰਿੱਝਣ ਲੱਗ ਜਵੇ ਇਹ। ਤੇ ਦੇਖੋ ਜੀ, ਕੜੀ ਜਿਹੜੀ ਆ ਜਦੋਂ ਤੜਕਾ ਪਹਿਲਾਂ ਲਾਇਆ ਹੁੰਦਾ ਥੋੜ੍ਹੀ ਜਿਹੀ ਥੱਲੇ ਲੱਗਣ ਲੱਗ ਜਾਂਦੀ ਹੈ, ਤਾਂ ਇਹਨੂੰ ਹਿਲਾਉਣਾ ਪੈਂਦਾ ਆ ਤੇ ਵਿੱਚ ਵਿੱਚ ਇਹਨੂੰ ਆਪਾਂ ਹਿਲਾਈ ਜਾਂਦੇ ਆ। ਕੜੀ ਜੇ ਤੁਸੀਂ ਸਹੀ ਤਰੀਕੇ ਦੇ ਨਾਲ ਸਹੀ ਬਣਾ ਕੇ ਖਾਣੀ ਤਾਂ ਡੇਢ ਘੰਟਾ, ਸਵਾ ਘੰਟਾ, ਡੇਢ ਘੰਟਾ ਕੜੀ ਨੂੰ ਚੰਗੀ ਤਰ੍ਹਾਂ ਰਿੰਨੋ ਤਾਂ ਖਾਣ ਵਾਲੀ ਬਣਦੀ। ਜੇ ਫਟਾਫਟ ਕਵਾਂਗੇ ਆਪਾਂ ਤਾਂ ਨਹੀਂ ਬਣਦੀ। ਦੂਜੇ ਪਾਸੇ ਆਪਾਂ ਕੜੀ ਰੱਖ ਦਿੱਤੀ ਆ ਤੇ ਇੱਧਰ ਆਪਾਂ ਤੇਲ ਰੱਖ ਲੈਂਦੇ ਆ ਤੇ ਇੱਧਰ ਆਪਾਂ ਜਿਹੜੇ ਪਕੌੜੇ ਬਣਾ ਲੈਂਦੇ ਆ ਜਿਹੜੇ ਆਪਾਂ ਕੜੀ 'ਚ ਪਾਣੇ। ਉਸੇ ਭਾਂਡੇ ਵਿੱਚ ਬੇਸਣ ਪਾ ਲਿਆ, ਪਾਣੀ ਪਾ ਕੇ ਘੋਲ ਲੈਂਦੇ ਆ, ਮਿਕਸ ਕਰਕੇ ਜਿਹੜੀ ਕਿ ਇਹਨੂੰ ਰੱਖ ਦਿੰਦੇ, ਫੁੱਲ ਜਵੇ ਬੇਸਣ ਜਿਹੜਾ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਅਜਵੈਣ ਪਾ ਦਿੰਨੇ ਆ, ਜੀਰਾ ਪਾ ਦਿੰਨੇ ਆ, ਲੂਣ ਮਿਰਚ ਪਾ ਦਿੰਨੇ, ਹਲਦੀ ਪਾ ਦਿੰਨੇ ਮਾੜੀ ਜਿਹੀ, ਤੇ ਮਸਾਲੇ ਪਾ ਕੇ ਪਿਆਜ਼ ਤੇ ਆਲੂ ਪਾ ਕੇ ਤੇ ਹਰੀ ਮਿਰਚ ਪਾ ਦਿੱਤੀ ਆ। ਤੇ ਆਪਾਂ ਜਿਹੜੇ ਆ ਤੇਲ ਗਰਮ ਰੱਖਿਆ ਆ ਤੇ ਪਕੌੜੇ ਆਪਾਂ ਬਣਾਉਣੇ ਆ ਜੀ ਕੜੀ ਵਾਸਤੇ। ਪੂਰੀ ਵੀਡੀਓ ਬਹੁਤ ਲੰਬੀ ਹੋ ਜਾਣੀ ਸੀਗੀ, ਇਸ ਕਰਕੇ ਆਪਾਂ ਜਿਹੜੀ ਆ ਵਿੱਚੋਂ ਇਹ ਵੀਡੀਓ ਥੋੜ੍ਹੀ ਜਿਹੀ ਫਾਸਟ ਕਰ ਦਿੱਤੀ ਆ। ਇਹ ਤਾਂ ਪਕੌੜੇ ਬਣਾਉਣੇ ਆਪਾਂ ਕੜੀ ਵਾਸਤੇ ਤੇ ਫਟਾਫਟ ਬਣਾ ਕੇ ਆਪਾਂ ਤਿਆਰ ਕਰ ਲੈਂਦੇ ਆ। ਕੜੀ ਆਪਣੀ ਰਿੱਝੀ ਜਾਂਦੀ, ਵਿੱਚ ਵਿੱਚ ਉਹਨੂੰ ਆਪਾਂ ਹਿਲਾਈ ਜਾਣਾ ਜੀ।
ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਨਵੇਂ ਵੀਵਰ ਜਿਹੜੇ ਜੁੜਦੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਲਓ ਜੀ, ਪਹਿਲੀ ਵਾਰ ਜਿਹੜੇ ਪਾਏ ਸੀ ਆਪਾਂ, ਪਹਿਲਾ ਬੈਚ ਜਿਹੜਾ ਤਿਆਰ ਹੋ ਗਿਆ, ਕੱਢ ਲੈਂਦੇ ਆ। ਸਾਰੇ ਆਪਾਂ ਇੱਦਾਂ ਤਿਆਰ ਕਰ ਲੈਣੇ ਆ। ਤੇ ਉਧਰ ਕੜੀ ਵੀ ਆਪਣੀ ਬਣੀ ਜਾਂਦੀ। ਦੇਖੋ, ਬਹੁਤ ਸੋਹਣੇ ਪਕੌੜੇ ਜਿਹੜੇ ਬਣ ਕੇ ਆਪਣੇ ਤਿਆਰ ਹੋ ਗਏ ਆ ਜੀ। ਇੱਕ ਵਾਰੀ ਬਣਾ ਕੇ ਆਪਾਂ ਕੱਢ ਲਏ, ਛੋਟੇ ਛੋਟੇ ਆਪਾਂ ਬਣਾਉਣੇ ਆ ਕੜੀ ਵਾਸਤੇ। ਤੇ ਕੜੀ ਜਿਹੜੀ ਇੱਧਰ ਆਪਣੀ ਰਿੱਝੀ ਜਾਂਦੀ ਆ, ਪਕੌੜੇ ਆਪਣੇ ਬਣ ਗਏ ਆ, ਤਾਂ ਕੜੀ ਆਪਾਂ ਚੱਕ ਕੇ ਫਿਰ ਉਰਲੇ ਗੈਸ ਤੇ ਕਰ ਲਈ ਸੀ। ਦੇਖੋ, ਕੜੀ ਵੀ ਆਪਣੀ ਜਿਹੜੀ ਬਣ ਗਈ ਆ ਤੇ ਹੁਣ ਇਹਨੂੰ ਆਪਾਂ ਲਾ ਲੈਂਦੇ ਥੱਲੇ। ਹੁਣ ਇਹ ਇੱਕ ਕੱਪ ਤੜਕਾ ਹੋਰ ਲਾਉਂਦੇ ਆ। ਦੇਸੀ ਘਿਓ ਦਾ ਚਮਚਾ ਪਾ ਲਿਆ, ਤੇ ਕਿਉਂਕਿ ਸਾਨੂੰ ਬਾਅਦ ਚ ਤੜਕੇ ਤੋਂ ਬਿਨਾਂ ਕੜੀ ਸਵਾਦ ਨਹੀਂ ਲੱਗਦੀ। ਕੜੀ ਪੱਤਾ ਪਾ ਦਿੱਤਾ ਆ, ਧੋਤਾ ਇਸ ਕਰਕੇ ਜਿਹੜਾ ਛਿੱਟੇ ਜੇ ਪੈਂਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀ ਦੋ ਸੁੱਕੀਆਂ ਮਿਰਚਾਂ ਲਾਲ। ਕੜੀ ਦੇ ਵਿੱਚ ਜਿੰਨੇ ਵੀ ਮਸਾਲੇ ਪਾਓ ਵਧੀਆ ਆ। ਮਿਰਚ ਥੋੜੀ ਜ਼ਿਆਦਾ ਲੱਗਦੀ ਸੀ, ਆਪਾਂ ਜਿਹੜੀ ਮਿਰਚ ਕੱਢ ਦਿੱਤੀਆਂ ਲਾਲ ਮਿਰਚਾਂ, ਕੌੜੀ ਹੋ ਜਾਣੀ ਸੀ। ਪਹਿਲੇ ਮਿਰਚ ਮੇਰੇ ਤੋਂ ਜ਼ਿਆਦਾ ਪੈ ਗਈ। ਹੁਣ ਇਹਦੇ ਵਿੱਚ ਆਪਾਂ ਥੋੜੀ ਪਾਤੀ ਸੀ ਰਾਈ ਤੇ ਉਸ ਤੋਂ ਬਾਅਦ ਪਾਤਾ ਕੜੀ ਪੱਤਾ ਤੇ ਕਸ਼ਮੀਰੀ ਲਾਲ ਮਿਰਚ। ਇਹਨਾਂ ਚੀਜ਼ਾਂ ਨੂੰ ਕਰਕੇ ਮਿਕਸ ਤੇ ਆਪਾਂ ਕੜੀ ਦੇ ਵਿੱਚ ਪਾਤਾ। ਜਿਹੜੀਆਂ ਮੈਂ ਸਾਬਤੀਆਂ ਲਾਲ ਮਿਰਚਾਂ ਪਾਈਆਂ ਸੀ ਜਾਂ ਕੜੀ ਟੇਸਟ ਕੀਤੀ ਆ ਤਾਂ ਕੌੜੀ ਸੀ, ਮਿਰਚ ਜ਼ਿਆਦਾ ਸੀ, ਇਸ ਕਰਕੇ ਆਪਾਂ ਦੋਨੇ ਮਿਰਚਾਂ ਜਿਹੜੀਆਂ ਉਹ ਕੱਢ ਦਿੱਤੀਆਂ। ਨਹੀਂ, ਸੁੱਕੀਆਂ ਮਿਰਚਾਂ ਵੀ ਆਪਾਂ ਵਿੱਚ ਪਾਉਣੀਆਂ ਸੀ ਇਹਦੇ, ਤੇ ਉਹ ਮੈਂ ਤੜਕੇ ਦੇ ਵਿੱਚੋਂ ਕੱਢ ਦਿੱਤੀਆਂ ਕਿਉਂਕਿ ਉਹਨਾਂ ਦੇ ਵੀ ਕਰਤਣ ਇਹਦੇ ਵਿੱਚ ਆਉਣੀ ਆ। ਤੇ ਤੜਕਾ ਆਪਾਂ ਇਹ ਅਲੱਗ ਜਿਹਾ ਲਾ ਕੇ ਜਿਹੜਾ ਆ ਤੇ ਪਾਤਾ। ਹੁਣ ਆਪਾਂ ਜਿਹੜੇ ਪਕੌੜੇ ਬਣਾਏ ਆ ਉਹ ਆਪਾਂ ਕੜੀ ਦੇ ਵਿੱਚ ਪਾ ਕੇ ਤੇ ਇਹਨੂੰ ਮਿਕਸ ਕਰ ਦਿੰਨੇ ਆ ਜੀ। ਆਪਣੀ ਕੜੀ ਪਕੌੜਾ ਬਣ ਕੇ ਹੋ ਗਿਆ ਤਿਆਰ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਕਿੱਦਾਂ ਦੀ ਵੀਡੀਓ ਲੱਗੀ। ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਇੱਕ ਡੋਂਗੇ 'ਚ ਆਪਾਂ ਕੜੀ ਕੱਢ ਲੈਂਦੇ ਆ। ਬਹੁਤ ਹੀ ਵਧੀਆ ਆਪਣਾ ਜਿਹੜਾ ਕੜੀ ਪਕੌੜਾ ਬਣ ਕੇ ਤਿਆਰ ਹੋ ਗਿਆ। ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਇਓ, ਖਾਇਓ ਜੀ ਤੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ। ਆਪਾਂ ਪਤੀਲੀ ਕਰ ਪਰੇ ਕਰਕੇ ਢੱਕਤੀ ਤੇ ਡੋਂਗੇ 'ਚ ਦੇਖੋ ਜੀ, ਕੜੀ ਬਹੁਤ ਸੋਹਣੀ ਬਣ ਕੇ ਕੜੀ ਪਕੌੜਾ ਤਿਆਰ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।